Hoshiarpur Tanda road ਉੱਤੇ ਸਿਕਰੀ ਅੱਡੇ ਨੇੜੇ ਇੱਕ ਭਿਆਨਕ ਸੜਕ ਹਾਦਸੇ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਹੁਸ਼ਿਆਰਪੁਰ ਵਾਲੇ ਪਾਸੇ ਤੋਂ ਖਾਲੀ ਨਿੱਜੀ ਸਕੂਲ ਦੀ ਬੱਸ ਜਦੋਂ ਕਸਬਾ ਟਾਂਡਾ ਵੱਲ ਨੂੰ ਜਾ ਰਹੀ ਸੀ ਤਾਂ ਸਾਹਮਣੇ ਤੋਂ ਗਲਤ ਸਾਈਡ ਤੋਂ ਆ ਰਹੀ ਸਵਿਫਟ ਕਾਰ ਸਕੂਲ ਬੱਸ ਨਾਲ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਚਲਾ ਰਹੇ ਸਵਿਫਟ ਕਾਰ ਸਵਾਰ ਨੂੰ ਗੰਭੀਰ ਸੱਟਾਂ ਲੱਗੀਆਂ ਅਤੇ ਗੱਡੀ ਦੇ ਏਅਰਬੈਗ ਵੀ ਖੁੱਲ੍ਹ ਗਏ। ਮੌਕੇ ਉੱਤੇ ਵਾਰ-ਵਾਰ ਫੋਨ ਕਰਨ ਉੱਤੇ ਲੋਕਾਂ ਨੇ ਰੋਸ ਜ਼ਾਹਿਰ ਕੀਤਾ ਕਿ ਨਾ ਤਾਂ ਐਮਰਜੈਂਸੀ ਨੰਬਰ ਅਤੇ ਨਾ ਹੀ ਐਂਬੂਲੈਂਸ ਨੰਬਰ ਲੱਗ ਰਿਹਾ ਹੈ। ਕਾਫੀ ਦੇਰ ਹਾਦਸਾ ਹੋਣ ਤੋਂ ਬਾਅਦ ਇੱਕ ਰਾਹਗੀਰ ਵੱਲੋਂ ਜ਼ਖਮੀ ਨੌਜਵਾਨ ਨੂੰ ਆਪਣੀ ਪ੍ਰਾਈਵੇਟ ਗੱਡੀ ਵਿੱਚ ਪਿਛਲੀ ਸੀਟ ਉੱਤੇ ਲਿਟਾ ਕੇ ਇਲਾਜ ਲਈ ਨੇੜਲੇ ਹਸਪਤਾਲ ਲਿਜਾਇਆ ਗਿਆ।
ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ।
ਭਾਜੀ, ਮੈਂ ਇੱਧਰੋਂ ਸਿੱਧਾ ਜਾ ਰਿਹਾ ਸੀਗਾ।
ਭਾਜੀ, ਤੁਹਾਡਾ ਨਾਂ ਕੀ ਸਭ ਤੋਂ ਪਹਿਲਾਂ?
ਮੇਰਾ ਨਾਮ ਭਾਜੀ ਬਿਕਰਮਜੀਤ ਸਿੰਘ ਆ।
ਵਿਕਰਮਜੀਤ ਸਿੰਘ ਜੀ, ਇਹ ਸਕੂਲ ਦੀ ਬੱਸ ਤੁਸੀਂ ਚਲਾਉਂਦੇ ਸੀ?
ਹਾਂਜੀ ਭਾਜੀ। ਹਾਂਜੀ ਭਾਜੀ।
ਤੇ ਇਹ ਕਿੱਦਾਂ ਹਾਦਸਾ ਹੋਇਆ, ਕਿਹੜੀ ਜਗ੍ਹਾ ਹੋਇਆ ਜੀ, ਕੀ ਹੋਇਆ?
ਭਾਜੀ, ਮੈਂ ਇੱਧਰੋਂ ਆਉਣਾ ਪਿਆ ਸੀ ਆਪਣੀ ਸਾਈਡ ਤੋਂ ਸਿੱਧਾ ਹੀ, ਇਹਨੇ ਲਿਆ ਕੇ ਸਿੱਧਾ ਮੈਨੂੰ ਮਾਰਿਆ ਵਿੱਚ, ਸਿੱਧੀ ਲਿਆ ਕੇ ਵਿੱਚ ਮਾਰੀ।
ਹੂੰ ਹੂੰ
ਮੈਂ ਆਪਣਾ ਬਚਾਅ ਕੀਤਾ ਪਰ ਨਹੀਂ ਹੋਇਆ ਜੀ।
ਜੀ। ਤੁਸੀਂ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਮੈਂ ਭਾਜੀ ਇੱਧਰੋਂ ਜਾ ਰਿਹਾ ਸੀਗਾ, ਇੱਧਰੋਂ ਆ ਰਿਹਾ ਸੀ ਹੁਸ਼ਿਆਰਪੁਰ ਵਾਲੀ ਸਾਈਡ ਤੋਂ, ਮੈਂ ਜਾਣਾ ਸੀਗਾ ਟਾਂਡੇ ਵਾਲੀ ਸਾਈਡ ਤੋਂ।
ਅੱਛਾ ਜੀ। ਅੱਛਾ ਜੀ। ਤੇ ਇਹ ਗੱਡੀ ਤੁਹਾਡੇ ਸਾਹਮਣੇ ਆ ਗਈ?
ਹਾਂਜੀ। ਹਾਂਜੀ, ਮੇਰੀ ਗੱਡੀ ਆ ਕੇ ਸਿੱਧੀ ਵੱਜੀ ਆ ਵੀਰ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਬੱਸ 'ਚ ਬੱਚੇ ਵੀ ਸੀਗੇ?
ਨਹੀਂ ਵੀਰ ਜੀ, ਬੱਚੇ ਨਹੀਂ ਸੀ ਕੋਈ, ਬੱਚੇ ਮੈਂ ਪਿੱਛੇ ਉਤਾਰ ਕੇ ਆਇਆ ਜੀ।
ਖਾਲੀ ਬੱਸ ਸੀ? ਅੱਛਾ ਜੀ।
ਹਾਂਜੀ।
ਤੇ ਇਹ ਗੱਡੀ 'ਚ ਕਿੰਨੇ ਕੁ ਸਵਾਰ ਸੀ, ਤੁਸੀਂ ਦੇਖਿਆ ਉਤਰ ਕੇ, ਕਿੱਦਾਂ ਜ਼ਖਮੀ ਹੋਇਆ ਕੋਈ?
ਇਹ ਇੱਕ ਹੀ ਸੀਗਾ ਜੀ।
ਅੱਛਾ ਜੀ।
ਹਾਂਜੀ, ਉਤਰ ਕੇ ਕੱਢਿਆ ਉਹਨੂੰ ਦਬਾ ਦਬ ਜੀ, ਉਹਨੂੰ ਸਿੱਧੀ ਲਿਆ ਕੇ ਵਿੱਚ ਮਾਰੀ ਸਿੱਧੀ ਸਾਹਮਣੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਤੁਸੀਂ ਇਹ ਸਕੂਲ ਦੀ, ਨਿੱਜੀ ਸਕੂਲ ਦੀ ਬੱਸ ਆ?
ਹਾਂਜੀ, ਆਈਸ ਅਕੈਡਮੀ ਦੀ, ਮਹਾਜਨ ਤਰਸੇਮ ਮਹਾਜਨ।
ਇਹ ਹਿਮਾਚਲ ਦੀ ਗੱਡੀ ਹੈ?
ਸਰ, ਤਰਸੇਮ ਮਹਾਜਨ।
ਇਹ ਜਿਹਨਾਂ ਦੀ ਗੱਡੀ ਆ?
ਹਾਂਜੀ।
ਠੀਕ ਆ ਜੀ। ਬੱਸ ਤੁਸੀਂ ਚਲਾ ਰਹੇ ਸੀ ਨਾ?
ਹਾਂਜੀ।
ਠੀਕ ਹੈ ਜੀ। ਤੁਹਾਡੇ ਤਾਂ ਨਹੀਂ ਕੋਈ ਸੱਟ ਚੋਟ ਲੱਗੀ?
ਨਹੀਂ ਨਹੀਂ, ਮੇਰੇ ਨਹੀਂ ਲੱਗੀ ਜੀ ਉਦਾਂ।
ਇੱਕ ਮਿੰਟ, ਤੁਹਾਡਾ ਕੀ ਨਾਮ ਭਾਜੀ?
ਦੀ ਦੁਕਾਨ ਤੇ ਲੱਗਾ। ਮੇਰਾ ਨਾਂ ਜਸਕਰਨ ਸਿੰਘ ਆ ਭਾਜੀ।
ਇਹ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਜੀ?
ਇਹ ਸੀਕਰੀ ਹੋਇਆ ਭਾਜੀ।
ਸੀਕਰੀ। ਤੁਸੀਂ ਮੌਕੇ ਤੇ ਹੈਗੇ ਸੀ ਜਦੋਂ ਐਕਸੀਡੈਂਟ ਹੋਇਆ?
ਨਹੀਂ, ਮੌਕੇ ਤੇ ਨਹੀਂ ਸੀ, ਆਪਾਂ ਹੁਣੇ ਆਏ। ਆਪਣੇ ਵੀਰ ਦੀ ਗੱਡੀ ਸੀ, ਉਹ ਮਾਤਾ ਨੂੰ ਦਵਾਈ ਦਵਾਉਣ ਲੈ ਕੇ ਆਇਆ ਸੀ।
ਅੱਛਾ ਜੀ।
ਉਹ ਦਵਾਈਆਂ ਲੈ ਕੇ ਗੱਡੀ ਐ ਨੂੰ ਲੈ ਆ।
ਅੱਛਾ ਜੀ।
ਉਹ ਦੁਕਾਨ ਤੇ ਲੱਗਾ ਸੀ, ਮੰਗੂ ਦੀ ਦੁਕਾਨ ਤੇ, ਸਰਾਂ ਤੇ।
ਅੱਛਾ ਜੀ।
ਉਹ ਐਕਸੀਡੈਂਟ ਹੋ ਗਿਆ ਤਾਂ ਕਰਕੇ ਜੀ। ਉਦੋਂ ਇਹ ਦੁਕਾਨ ਤੇ ਲੱਗਾ ਸੀ ਜੀ, ਕਰਿਆਨੇ ਦੀ ਤੇ ਮੰਗੂ ਸਰਾਂ ਦੇ ਦੁਕਾਨ ਤੇ।
ਇਹ ਕਾਰ ਚਾਲਕ ਕੀ ਕੰਮ ਕਰਦੇ ਸੀ? ਅੱਛਾ ਜੀ। ਗੱਡੀ ਉਹਨਾਂ ਦੇ ਮਾਲਕਾਂ ਦੀ ਆ?
ਹਾਂਜੀ, ਉਹਨਾਂ ਦੇ ਮਾਲਕਾਂ ਦੀ ਗੱਡੀ ਜੀ।
ਠੀਕ ਹੈ ਜੀ। ਇਹ ਕਿੰਨਾ ਕੁ ਨੁਕਸਾਨ ਹੋਇਆ ਹੁਣ, ਸੱਟ ਚੋਟ ਲੱਗੀ ਕੋਈ ਜਾਂ ਕਿੱਦਾਂ?
ਨੁਕਸਾਨ ਤੁਹਾਡੇ ਸਾਹਮਣੇ, ਉਹਦੇ ਵੀਰ ਦੇ ਸੱਟ ਲੱਗੀ ਆ ਸਿਰ ਤੇ ਕਾਫੀ ਜੀ।
ਅੱਛਾ ਜੀ।
ਹਾਂਜੀ।
ਐਂਬੂਲੈਂਸ ਆ ਗਈ ਜੀ ਮੌਕੇ ਤੇ?
ਨਹੀਂ, ਐਂਬੂਲੈਂਸ ਨਹੀਂ, ਵੀਰ ਗੱਡੀ 'ਚ ਲੈ ਕੇ ਗਿਆ ਜੀ।
ਅੱਛਾ ਜੀ।
ਐਂਬੂਲੈਂਸ ਦਾ ਕੋਈ ਨੰਬਰ ਨਹੀਂ ਲੱਗਿਆ, ਲਾਇਆ ਫੋਨ ਹੈ, 108 ਆਉਂਦੀ ਵੀ ਸੀ ਪਿੱਛੇ, ਉਹ ਮਤਲਬ ਪਤਾ ਨਹੀਂ ਕਿੱਧਰ ਚਲ ਗਈ ਤੇ ਵੀਰ ਇੱਕ ਗੱਡੀ 'ਚ ਲੈ ਕੇ ਗਿਆ ਵਰਨਾ ਜੀ ਹੋਏ ਭਾਜੀ।
ਹੂੰ। ਠੀਕ ਹੈ ਜੀ। ਹਾਲੇ ਤੱਕ ਕੋਈ ਐਂਬੂਲੈਂਸ ਨਹੀਂ ਆਈ?
ਨਹੀਂ ਜੀ, ਕੋਈ ਐਂਬੂਲੈਂਸ ਨਹੀਂ, ਕੋਈ ਪ੍ਰਸ਼ਾਸਨ ਨਹੀਂ ਆਇਆ ਜੀ।
ਫੋਨ ਕੀਤਾ ਸੀ ਤੁਸੀਂ?
ਹਾਂਜੀ, ਫੋਨ ਕੀਤਾ ਸੀ।
ਠੀਕ ਹੈ ਜੀ। ਕਿੰਨੇ ਜਣੇ ਸੀਗੇ ਜੀ ਗੱਡੀ 'ਚ?
ਇਹ ਇਕੱਲਾ ਹੀ ਸੀ ਜੀ, ਮਾਤਾ ਨੂੰ ਦਵਾਈ ਦਵਾਉਣ ਗਿਆ ਸੀ।
ਅੱਛਾ ਜੀ। ਤੇ ਜਿਹੜੀ ਸਕੂਲ ਬੱਸ ਆ, ਉਹਦੇ ਵਿੱਚ ਬੱਚੇ ਤਾਂ ਨਹੀਂ ਸੀਗੇ?
ਸਕੂਲ ਬੱਸ ਜੇ ਬੱਚੇ ਨਹੀਂ ਸੀ ਹਨਾ? ਨਹੀਂ ਜੀ, ਬੱਚੇ ਨਹੀਂ ਸੀ।
ਮੁੰਡਾ ਇੱਥੇ ਹੀ ਆ ਉਹ ਵੀ ਯਾਰ।
ਸਾਈਡ ਨੂੰ ਹੋਇਆ ਮਾੜਾ ਜਿਹਾ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਭਾਜੀ, ਮੇਰਾ ਨਾਮ ਹਰਜੋਤ ਆ ਜੀ।
ਅੱਛਾ ਜੀ।
ਮੈਂ ਤਾਂ ਜਾ ਰਿਹਾ ਸੀਗਾ ਹੁਸ਼ਿਆਰਪੁਰ ਨੂੰ ਤੇ ਗੱਡੀ ਵੱਜੀ ਦੇਖੀ ਆ।
ਅੱਛਾ ਜੀ। ਤੁਸੀਂ ਮਦਦ ਕਰਨ ਲਈ ਰੁਕੇ ਸੀ?
ਮੌਕੇ ਤੇ ਅਸੀਂ, ਹਾਂਜੀ ਭਾਜੀ, ਮੁੰਡੇ ਨੂੰ ਕੱਢਿਆ ਵਿੱਚੋਂ।
ਅੱਛਾ ਜੀ।
ਤੇ ਮੁੰਡੇ ਦੇ ਵਿਚਾਰੇ ਦੇ ਸਿਰ 'ਚ ਸੱਟ ਲੱਗੀ ਆ ਤੇ ਪਰ ਨਾ ਆਪਾਂ 108 ਤੇ ਵੀ ਲਾ ਕੇ ਦੇਖ ਲਿਆ ਫੋਨ, 112 ਤੇ ਵੀ ਲਾ ਕੇ ਦੇਖ ਲਿਆ, ਉਹਨਾਂ ਦੇ ਟੂੰ ਟੂੰ ਹੋ ਕੇ ਬੰਦ ਹੋ ਜਾਂਦਾ ਜੀ, ਫੋਨ ਲੱਗਦਾ ਹੀ ਨਹੀਂ।
ਅੱਛਾ। ਹੂੰ। ਜੀ।
ਤੋ ਕੀ ਕਰਨਾ ਇਦਾਂ ਦਾ?
ਹੂੰ।
ਐਂਬੂਲੈਂਸ ਮੌਕੇ ਤੇ ਕੋਈ ਨਹੀਂ ਪਹੁੰਚੀ। ਹੁਣ ਆਪ ਗੱਡੀ 'ਚ ਬੰਦਾ ਕੋਈ ਵਿਚਾਰਾ ਭਲਾ ਕਰਨ ਹੋਵੇ, ਜਿਹੜਾ ਲੈ ਕੇ ਗਿਆ ਉਹ ਲੈ ਕੇ ਗਿਆ ਜੀ ਗੱਡੀ।
ਹੂੰ। ਠੀਕ ਹੈ ਜੀ। ਇਹ ਨੁਕਸਾਨ ਕਿੰਨਾ ਕੁ ਦੇਖਿਆ ਤੁਸੀਂ ਹੋਇਆ ਜੀ?
ਭਾਈ, ਮੁੰਡੇ ਦਾ ਸਿਰ, ਗੱਡੀ ਦਾ ਡੈਮੇਜ ਆ ਜੀ ਪੂਰੀ।
ਜੀ।
ਮੁੰਡੇ ਦੇ ਸਿਰ ਤੇ ਸੱਟਾਂ ਲੱਗੀਆਂ, ਕੱਚ ਪਿਆ ਮੂੰਹ ਤੇ ਜ਼ਿਆਦਾ।
ਇਹ ਇਕੱਲਾ ਹੀ ਸੀਗਾ ਕਿ ਨਾਲ ਕੋਈ?
ਕੱਲਾ ਹੀ ਸੀਗਾ ਜੀ, ਕੱਲਾ ਹੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਸਕੂਲ ਬੱਸ ਵਿੱਚ ਵੱਜਾ?
ਹਾਂਜੀ, ਸਕੂਲ ਬੱਸ 'ਚ।
ਠੀਕ ਹੈ ਜੀ। ਕੋਈ ਹੋਰ ਵੀ ਨਾਲ ਹੈ ਨਹੀਂ ਸੀ?
ਨਹੀਂ, ਕੋਈ ਨਹੀਂ ਨਾਲ ਸੀ, ਭਰਾ ਬੱਸ ਵਾਲਾ ਇੱਥੇ ਹੀ ਆ ਜੀ।
ਜੀ।
ਤੇ ਬਾਕੀ ਨਹੀਂ ਭਾਜੀ, ਬਚਾਅ ਹੋ ਗਿਆ।
ਬੱਸ ਚਾਲਕ ਤੇ ਵੀ ਲੱਗੀ ਕੋਈ ਸੱਟ ਚੋਟ?
ਮੁੰਡਾ ਆਫ ਸਾਈਡ ਆ ਗਿਆ, ਪਤਾ ਨਹੀਂ ਜਾਂ ਓਵਰਟੇਕ ਕਰਨ ਲੱਗਾ, ਕੀ ਹੋਇਆ ਜੀ।
ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।